ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਸਾਡਾ ਜਿਹੜਾ ਪਿੰਡ ਆ ਉਹ ਪਿੰਡ Sivian, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਹਨ। ਤੇ ਵੱਖਰੀਆਂ ਵੱਖਰੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਹਾਂ। ਹੁਣੇ ਹੁਣੇ ਆਪਾਂ ਨੇ ਇੱਕ ਵੀਡੀਓ ਦੂਸਰੇ ਚੈਨਲ ਤੇ ਪਾਈ ਸੀ ਸ਼ਰਟ ਦੀ, ਜਿਹਦੇ ਵਿੱਚ ਕਿ ਮੈਨੂੰ ਪਤਾ ਲੱਗਿਆ ਮੂਹਰੋਂ ਮੂਹਰੋਂ ਆਵਾਜ਼ ਕੱਟੀ ਗਈ ਸ਼ਰਟ ਦੀ। ਥੋੜ੍ਹੀ ਜਿਹੀ ਸ਼ਰਟ ਵਾਲੀ ਵੀਡੀਓ ਦੇ ਵਿੱਚ ਥੋੜ੍ਹੀ ਜਿਹੀ ਮੂਹਰੋਂ ਮੂਹਰੋਂ ਆਵਾਜ਼ ਕੱਟੀ ਗਈ ਸੀ, ਉਸ ਨੂੰ ਥੋੜ੍ਹਾ ਅੱਗੇ ਟਪਾ ਕੇ ਦੇਖ ਲਿਓ, ਫਿਰ ਆਵਾਜ਼ ਆ ਜਾਊਗੀ, ਹੈ ਨਾ। ਕੋਈ ਮਿਸਟੇਕ ਹੋ ਗਈ ਥੋੜ੍ਹੀ ਬਹੁਤੀ ਤਾਂ ਉਹ ਅੱਗੇ ਜਾ ਕੇ ਤੁਸੀਂ ਆਵਾਜ਼ ਸੁਣ ਵੀ ਸਕਦੇ ਹੋ ਤੇ ਪੂਰੀ ਵੀਡੀਓ ਧਿਆਨ ਦੇ ਨਾਲ ਸੁਣਿਓ। ਜਿਹੜੀਆਂ ਭੈਣਾਂ ਨੂੰ ਉਹਦੇ ਵਿੱਚ ਕੋਈ ਕਮੀ ਪੇਸ਼ੀ ਲੱਗੀ, ਮੈਂ ਨਾਲ ਦੀ ਨਾਲ ਹੋਰ ਸ਼ਰਟ ਦੀ ਵੀਡੀਓ ਉਸੇ ਨਾਪ ਦੀ ਪਾਉਣ ਲੱਗਿਆ। ਤਾਂ ਆਜੋ ਮੈਂ ਤੁਹਾਨੂੰ ਇੱਕ ਵਾਰੀ ਨਾਪ ਸਮਝਾ ਦਿਆਂ ਵੀ ਕਿੰਨਾ ਇਸ ਸ਼ਰਟ ਦਾ। ਪੂਰੀ ਬਾਡੀ ਤੋਂ ਨਾਪ ਲੈਤਾ ਹੋਇਆ ਹੈਗਾ। ਸ਼ਰਟ ਦੀ ਜਿਹੜੀ ਲੰਬਾਈ ਆ ਉਹ 30 ਇੰਚ ਆ, ਬਾਂਹ 26 ਇੰਚ ਆ, ਤੀਰਾ 19 ਇੰਚ ਆ, ਛਾਤੀ ਜਿਹੜੀ ਹੈਗੀ ਉਹ 38.5 ਆ, ਕਮਰ 41 ਆ, ਹਿੱਪ 44 ਆ, ਫਰੰਟ 8.75 ਆ, ਕੱਛਾਂ 'ਚੋਂ ਸ਼ਰਟ ਉਹ ਵੀ 44 ਆ, ਕਾਲਰ 16, ਕੂਹਣੀ 14। ਠੀਕ ਆ। ਇਹ ਯਾਰ ਸ਼ਰਟ ਦਾ ਨਾਪ ਲੈਤਾ ਹੋਇਆ, ਪੂਰੀ ਬਾਡੀ ਤੋਂ ਨਾਪ ਲੈਤਾ ਹੋਇਆ। ਜਿਹੜੀਆਂ ਭੈਣਾਂ ਨੂੰ ਨਾਪ ਨਹੀਂ ਲੈਣਾ ਆਉਂਦਾ ਸ਼ਰਟ ਤੋਂ ਜਾਂ ਪੂਰੀ ਬਾਡੀ ਤੋਂ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ, ਫਿਰ ਮੈਂ ਪੂਰੀ ਬਾਡੀ ਤੋਂ ਤੁਹਾਨੂੰ ਨਾਪ ਦੀ ਇੱਕ ਵੀਡੀਓ ਬਣਾ ਦੂੰਗਾ, ਉਹਨੂੰ ਦੇਖ ਕੇ ਨਾਪ ਲੈ ਲਿਆ ਕਰੋ, ਹਨਾ। ਜੇ ਤੁਸੀਂ ਕਹੋਗੇ ਸ਼ਰਟ ਤੋਂ ਨਾਪ ਲੈਣਾ ਕਿਵੇਂ ਆ, ਮੈਂ ਸ਼ਰਟ ਤੋਂ ਨਾਪ ਵੀ ਤੁਹਾਨੂੰ ਲੈ ਕੇ ਦਿਖਾ ਦੂੰਗਾ। ਤਾਂ ਆਪਣੇ ਕੋਲ ਜਿਹੜਾ ਕੱਪੜਾ ਉਹ ਵੱਡੇ ਪਣੇ ਦਾ ਹੀ ਹੈਗਾ, ਠੀਕ ਆ। ਕੱਪੜਾ ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦੂੰ ਵੀ ਕਿੰਨਾ ਆਪਣੇ ਕੋਲ ਕੱਪੜਾ ਹੈ। ਆਹ ਦੇਖੋ, ਕੱਪੜਾ ਧੋਤਾ ਹੋਇਆ ਆਪਣੇ ਕੋਲੇ ਸ਼ਰਟ ਦਾ, ਰੇਮੰਡ ਦੀ ਸ਼ਰਟ ਆ ਗਈ। ਇਸ ਤਰ੍ਹਾਂ ਦੀ ਸ਼ਰਟਾਂ ਆਪਣੇ ਕੋਲ ਹੀ ਹੁੰਦੀਆਂ ਜੇ ਕਿਸੇ ਭਰਾ ਨੇ ਸ਼ਰਟ ਬਣਵਾਉਣੀ ਆ। ਆਹ ਦੇਖੋ, 160 ਆਪਣੇ ਕੋਲੇ ਕੱਪੜਾ ਥੋੜ੍ਹਾ ਜਿਹਾ ਸੁੰਗੜਿਆ ਧੋਣ ਤੋਂ ਬਾਅਦ। ਪ੍ਰੈਸ ਆਪਾਂ ਗਰਮ ਲਾ ਲਾਂਗੇ ਨਾਲ ਦੀ ਨਾਲ, ਇਹ 'ਤੇ ਪ੍ਰੈਸ ਮਾਰ ਮਾਰ ਕੇ ਫੇਰ ਹੀ ਕੱਟਾਂਗੇ, ਠੀਕ ਆ। ਲਓ ਜੀ, ਮੈਂ ਇਹਨੂੰ ਪ੍ਰੈਸ ਨੂੰ ਗਰਮ ਤੇ ਲਾਤਾ, ਉਹਨੇ ਆਪਾਂ ਚੈੱਕ ਮਿਲਾਉਣੇ ਇਹਦੇ। ਚੈੱਕ ਆਪਾਂ ਇਹ ਸ਼ਰਟਾਂ ਦੇ ਲਾਜ਼ਮੀ ਮਿਲਾਉਣੇ, ਇਹ ਚੀਜ਼ ਦਾ ਧਿਆਨ ਰੱਖਣਾ ਆਪਾਂ। ਲਓ ਜੀ, ਚੈੱਕ ਹਮੇਸ਼ਾ ਸ਼ਰਟ ਦਾ ਮਿਲਾਉਣਾ ਹੁੰਦਾ ਗਾ। ਜਿਹੜੀ ਸ਼ਰਟਾਂ ਦੇ ਵਿੱਚ ਚੈੱਕ ਹੁੰਦੇ ਆ, ਭਾਵੇਂ ਆਪਾਂ ਨੂੰ ਸ਼ਰਟ ਟੇਢੀ ਕਿਉਂ ਨਾ ਕਰਨੀ ਪਈ ਹੈ ਨਾ, ਪਰ ਚੈੱਕ ਆਪਣੇ ਲਾਜ਼ਮੀ ਮਿਲਾਉਣਾ ਗਾ। ਮੂਹਰੋਂ ਫਰੰਟ ਫੱਟੀ ਦਾ ਪਹਿਲਾਂ ਪ੍ਰੈਸ ਮਾਰ ਲਈਏ, ਫਿਰ ਚੈੱਕ ਮਿਲਾਵਾਂਗੇ ਆਪਾਂ। ਕੰਨੀ ਵੀ ਇਹਦੀ ਕੱਢਾਂਗੇ ਨਾਲ ਨਾਲ। ਸ਼ਰਟ ਦੀ ਲੰਬਾਈ ਉਹ 30 ਇੰਚ, ਆਪਾਂ 1.5 ਇੰਚ ਵੱਧ ਰੱਖਾਂਗੇ ਯੂ ਕੱਟ ਸ਼ਰਟ ਦੀ। ਜੇ ਇਹੀ ਸ਼ਰਟ ਆਪਣੀ ਹੁੰਦੀ ਸਿੰਪਲ ਗੋਲ ਸ਼ਰਟ, ਫਿਰ ਆਪਾਂ 2 ਇੰਚ ਵੱਧ ਰੱਖਦੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਜਿਹਦੇ ਯੂ ਕੱਟ ਪਾਉਣਾ ਉਹਦੇ 1.5 ਇੰਚ, ਤੇ ਜਿਹੜੀ ਸਿੰਪਲ ਗੋਲ ਰੱਖਣੀ ਹੈ, ਜਿਵੇਂ ਆਮ ਜ਼ਿਆਦਾ ਡਿਊਟੀ ਵਾਲੇ ਪਾਉਂਦੇ ਨਾ ਸਿਆਣੇ ਜਿਹੇ ਬੰਦੇ, ਉਹਦੇ ਪੱਟੀ ਹੁੰਦੀ ਨੀਚੇ ਅੱਧਾ ਪੌਣਾ ਇੰਚ ਦੀ, ਹੈ ਨਾ। ਉਹ ਚੀਜ਼ ਆਪਾਂ ਕਰਨੀ ਹੈ ਫਿਰ ਆਪਾਂ ਨੇ 2 ਇੰਚ। ਪਹਿਲਾਂ ਆਪਾਂ ਆਹ ਨਾ ਲਾਈਨਾਂ ਬਣਾ ਲਈਏ ਇਹਦੀਆਂ ਇਸ ਤਰ੍ਹਾਂ, ਦੇਖੋ ਕੋਈ ਕਿੱਧਰ ਜਾ ਰਹੀ ਕੋਈ ਕਿੱਧਰ, ਆਪਾਂ ਇਹਨੂੰ ਉੱਪਰ ਨੀਚੇ ਕਰਕੇ ਦੇਖਾਂਗੇ। ਲਓ ਜੀ, ਇੱਥੋਂ ਹਿਲਾ ਲਿਆ, ਇਸ ਤਰ੍ਹਾਂ ਸੈੱਟ ਕਰ ਲੈਣਾ ਜਿੱਥੇ ਆਪ ਦੀ ਆਪ ਸਹੀ ਹੁੰਦਾ ਲੈਣਾ, ਕਿਉਂਕਿ ਫਰੰਟ ਦੀਆਂ ਲਾਈਨਾਂ ਮਿਲਾਉਣੀਆਂ ਬਹੁਤ ਜ਼ਰੂਰੀ ਆ। ਜੇ ਕੋਈ ਭੈਣ ਕੋਈ ਸ਼ਰਟ ਕੱਟਦੀ ਆ, ਪਹਿਲਾਂ ਆਹ ਚੀਜ਼ ਦੇਖ ਕੇ ਵੀਡੀਓ ਫੇਰ ਕੱਟਿਆ ਕਰੋ। ਪਹਿਲਾਂ ਵੀਡੀਓ ਨੂੰ ਦੋ ਤਿੰਨ ਵਾਰੀ ਦੇਖ ਲਿਆ ਕਰੋ ਸ਼ਰਟ ਕੱਟਣ ਤੋਂ ਪਹਿਲਾਂ, ਹਨਾ। ਬਾਅਦ 'ਚ ਮੱਥਾ ਫੜ ਕੇ ਨਹੀਂ ਬੈਠਣਾ ਜਦੋਂ ਗਲਤ ਸ਼ਰਟ ਕੱਟੀ ਜਾਂਦੀ ਆ। ਪਹਿਲਾਂ 10 ਮਿੰਟ ਵੀਡੀਓ ਦੇਖ ਕੇ ਧਿਆਨ ਦੇ ਨਾਲ ਸੁਣ ਕੇ ਫੇਰ ਆਪਾਂ ਨੇ ਸ਼ਰਟ ਕੱਟਣੀ ਆ। ਸਭ ਤੋਂ ਪਹਿਲਾਂ ਮੈਂ ਇਹਦਾ ਕਾਣ ਕੱਢੂੰਗਾ, ਜੇ ਮਾੜਾ ਮੋਟਾ ਹੋਇਆ ਤਾਂ। ਵੈਸੇ ਵਧੀਆ ਕੱਪੜੇ ਦੇ ਵਿੱਚ ਬਹੁਤ ਘੱਟ ਕਾਣ ਹੁੰਦਾ ਗਾ, ਪਰ ਫਿਰ ਵੀ ਆਪਾਂ ਇੱਕ ਵਾਰੀ ਸਕੇਲ ਲਾਉਣਾ ਹੀ ਹੁੰਦਾ ਗਾ। ਲਓ ਜੀ, ਥੋੜ੍ਹਾ ਜਿਹਾ ਹੈਗਾ ਕਾਣਾ ਦੇਖੋ, ਤਾਂ ਆਪਾਂ ਇਹਨੂੰ ਇੱਥੋਂ ਫੱਟੀ ਲਾ ਕੇ ਕੱਟਤਾ। ਹੁਣ ਲੰਬਾਈ ਸ਼ਰਟ ਦੀ 30 ਇੰਚ, ਆਪਾਂ ਇੱਥੋਂ ਲਾਵਾਂਗੇ 30, 31, 31.5, 1.5 ਇੰਚ ਵੱਧ ਹੋ ਗਿਆ ਆਪਣਾ। ਇੱਧਰ ਵੀ ਆਪਾਂ ਇਸੇ ਤਰ੍ਹਾਂ ਹੀ ਸਕੇਲ ਲਾਵਾਂਗੇ। ਲਓ ਜੀ, ਬਿਲਕੁਲ ਉਸੇ ਤਰ੍ਹਾਂ ਹੀ ਇੱਥੋਂ ਆਪਾਂ ਕੰਨੀ ਛੱਡ ਕੇ ਫਿਰ ਹੈਗਾ 11 ਚੌਕ 44, 11 ਤੇ 2 13, 13.5, ਯਾਨੀ ਕਿ ਜਿੰਨੀ ਤੁਹਾਡੀ ਸ਼ਰਟ ਤਿਆਰ ਆ ਹਿੱਪ, ਉਹਦੇ ਚੌਥਾ ਹਿੱਸਾ ਕਰਕੇ ਉਹ 'ਚ 2.5 ਇੰਚ ਪਾ ਦਿਆ ਕਰੋ। ਇਹਨੇ ਹਿੱਪ 44 ਹੈ, 44 ਦਾ ਹਿੱਸਾ ਹੁੰਦਾ ਚੌਥਾ 11, 11 ਦੇ ਵਿੱਚ 2.5 ਇੰਚ ਪਾਇਆ ਆਪਾਂ, ਕਿੰਨਾ ਨਿਕਲ ਕੇ ਆਇਆ? 13.5। ਆਹ ਲਾ ਲਿਆ 13.5। ਇੱਥੋਂ ਵੀ ਆਪਾਂ ਲਾਵਾਂਗੇ 13.5 ਤੇ ਕੰਨੀ ਛੱਡ ਕੇ, ਇੱਥੋਂ ਵੀ ਲਾਵਾਂਗੇ ਆਪਾਂ ਕੰਨੀ ਛੱਡ ਕੇ 13.5 ਇੰਚ ਤੇ। ਮੋਢਾ ਨੀਚੇ ਨੂੰ ਪਾਵਾਂਗੇ 8.5, ਠੀਕ ਆ। ਇੱਥੋਂ ਲਾਵਾਂਗੇ ਆਪਾਂ 2.1 ਸੂਤ ਤੇ ਕੰਨੀ ਛੱਡ ਕੇ, ਇੱਥੋਂ ਵੀ 2.1 ਸੂਤ ਤੇ। ਜਿਹੜੀਆਂ ਜਿਹੜੀਆਂ ਚੀਜ਼ਾਂ ਸਮਝ ਆ ਗਈ ਉਹ ਤਾਂ ਵੀ ਜਵਾਬ ਦੱਸਿਓ ਮੈਨੂੰ ਦੇ ਕੇ, ਹਨਾ। ਤੇ ਜਿਹੜੀਆਂ ਨਹੀਂ ਆਈ ਉਹ ਜ਼ਰੂਰ ਦੱਸਿਓ ਮੈਨੂੰ ਵੀ ਬਾਈ ਆਹ ਚੀਜ਼ ਸਾਨੂੰ ਸਮਝ ਆਈ, ਦੁਬਾਰੇ ਸਮਝਾਓ। 8.75 ਫਰੰਟ ਆਪਾਂ ਇੱਥੇ ਰੱਖਾਂਗੇ 9 ਇੰਚ। ਲਓ ਜੀ, 9, ਤੀਰਾ 19 ਆ, 9.5 ਆਪਾਂ ਰੱਖਾਂਗੇ 9.5 ਤੋਂ ਇੱਕ ਸੂਤ ਘੱਟ। ਤੀਰਾ ਹਮੇਸ਼ਾ ਘੱਟ ਰੱਖਣਾ ਹੁੰਦਾ ਫਰੰਟ ਵਾਲੇ ਪੱਲੇ ਤੇ, ਬੈਕ ਵਾਲੇ ਤੇ ਵੱਧ ਰੱਖਣਾ ਹੁੰਦਾ ਅੱਧਾ ਇੰਚ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਫਰੰਟ ਵਾਲੇ ਪੱਲੇ ਤੇ ਇੱਕ ਸੂਤ ਘੱਟ, ਬੈਕ ਵਾਲੇ ਪੱਲੇ ਤੇ ਵੱਧ ਅੱਧਾ ਇੰਚ। ਜਿਵੇਂ 19 ਜਾਂ 9.5 ਆ ਤਾਂ 10 ਰੱਖਣਾ ਬੈਕ ਪੱਲੇ ਤੇ। ਆਹ ਸਿੱਧਾ ਕਰ ਲਿਆ ਇਹਨੂੰ ਨਿਸ਼ਾਨ ਨੂੰ ਇੱਥੋਂ। ਹੁਣ ਆਪਾਂ ਆਹ ਨਿਸ਼ਾਨ ਚੱਕਾਂਗੇ ਇਸੇ ਤਰ੍ਹਾਂ ਹੀ। ਲਓ ਜੀ, ਹਲਕੀ ਜਿਹੀ ਗੋਲਾਈ ਦੇਣੀ, ਜਿਵੇਂ ਪਜਾਮੇ ਦੀ ਸ਼ੇਪ ਦਿੰਦੇ ਹੁੰਦੇ ਤਿਰਛੀ। ਆਹ ਸਾਈਡ ਇੱਥੋਂ ਮੋਢੇ ਦੇਖ ਲਿਆ ਕਰੋ ਕਿੰਨੇ ਕੁ ਟਿਕਦੇ ਉਸ ਹਿਸਾਬ ਨਾਲ। ਆਹ ਨਾ ਢਲਾਨ ਨਿਗਾਹ ਮਾਰ ਲਿਆ ਕਰੋ, ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਵੇਖਦਾ ਵੀ ਇਹ ਮੋਢੇ ਜ਼ਿਆਦਾ ਝੁਕਦੇ ਆ ਥੱਲੇ ਨੂੰ ਕੰਧੇ ਆਪਣੇ, ਫਿਰ ਇਹਨੂੰ 2.5 ਇੰਚ ਚੱਕ ਦਿਆ ਕਰੋ। ਪ੍ਰੈਸ ਹੋਣਾ ਇੱਕ ਵਾਰੀ ਆਪਾਂ ਕੱਢ ਦਿਆਂਗੇ, ਲੋੜ ਮੁਤਾਬਕ ਫਿਰ ਆਪਾਂ ਲਾ ਲਾਂਗੇ। ਠੀਕ ਆ, ਲਾਈਨਾਂ ਆਪਣੀਆਂ ਮਿਲੀਆਂ ਹੋਈਆਂ। ਹੁਣ ਮੈਂ ਇਹਨੂੰ ਕੱਟਣ ਲੱਗਿਆ। ਜੇ ਕਿਸੇ ਵੀ ਚੀਜ਼ ਦੀ ਕਨਫਿਊਜ਼ਨ ਹੋਈ ਉਹ ਬਾਅਦ 'ਚ ਮੈਨੂੰ WhatsApp 'ਤੇ ਬੋਲ ਕੇ ਭੇਜ ਦਿਓ, ਜਾਂ YouTube ਵਾਲੇ ਚੈਨਲ 'ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ। ਤੇ ਇੱਕ ਚੀਜ਼ ਹੋਰ, ਜਿਹੜੀਆਂ ਭੈਣਾਂ ਜਾਂ ਭਰਾ ਬਿਲਕੁਲ ਨਵੇਂ ਆ ਚੈਨਲ 'ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਲਓ ਤਾਂ ਕਿ ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ। ਲਓ ਜੀ, ਆਪਾਂ ਸੈੱਟ ਕਰ ਲਿਆ ਇਹਨੂੰ। ਹੁਣ ਆਪਾਂ ਇਹਦੀ ਕੱਢਾਂਗੇ ਕੰਨੀ।
ਹੁਣ ਇਸੇ ਤਰ੍ਹਾਂ ਹੀ ਆਪਣੇ ਕਾਲਰ ਕੱਟਾਂਗੇ ਇੱਥੋਂ। ਸ਼ਰਟ ਦਾ ਕਾਲਰ 16 ਇੰਚ ਆ, ਆਪਾਂ ਇੱਥੋਂ ਪਰ 2.5 ਰੱਖਾਂਗੇ, ਜ਼ਿਆਦਾ ਇੱਧਰ ਨੂੰ ਚੜਾਈ ਨਹੀਂ ਦਿੰਦੇ ਇਹਨੂੰ, ਨੀਚੇ ਨੂੰ ਵੱਧ ਦਿਆ ਕਰੋ। ਇੱਥੋਂ 2.75, ਠੀਕ ਆ। ਤੇ ਇੱਥੋਂ ਆਹ ਚੀਜ਼ ਨੂੰ ਤਿਰਛੀ ਰੱਖਿਆ ਕਰੋ, ਐਂ ਖੜਮੀ ਪੂਰੀ ਗਲਾਈ। ਇਹ ਆਹ ਚੀਜ਼ ਬਣ ਜੂਗੀ ਆਪਣੀ, ਜਿਵੇਂ ਵਾਲ ਵਾਲੇ ਕੁੜਤੇ ਹੁੰਦਾ ਐਵੇਂ, ਠੀਕ ਆ। ਇੱਥੋਂ ਆਪਾਂ ਜਿੱਥੋਂ ਕਾਣ ਕੱਢਿਆ ਸੀ ਉਸ ਨੂੰ ਸਿੱਧਾ ਕਰਕੇ ਲਓ। ਹੁਣ ਆਪਣੇ ਫਰੰਟ ਪੱਲੇ ਦੋਨੇ ਕੱਟੇ ਗਏ, ਇਹਨੂੰ ਆਪਾਂ ਸਾਈਡ ਤੇ ਰੱਖ ਲਾਂਗੇ ਉਵੇਂ। ਲਓ ਜੀ, ਇੱਥੋਂ ਆਪਾਂ ਕੱਟਾਂਗੇ ਬੈਕ ਪੱਲਾ। ਬੈਕ ਪੱਲੇ ਦੀ ਆਪਾਂ ਉਵੇਂ ਚੈੱਕ ਮਿਲਾਵਾਂਗੇ ਜਿਵੇਂ ਫਰੰਟ ਪੱਲੇ ਚੈੱਕ ਮਿਲਾਏ ਆ। ਪਹਿਲਾਂ ਆਪਾਂ ਇਹਨੂੰ ਸੈੱਟ ਕਰ ਲਈਏ, ਜਿਵੇਂ ਪਹਿਲਾਂ ਵਾਲੀ ਸ਼ਰਟ ਰੱਖੀ ਸੀ ਨਾ 12 ਇੰਚ, ਉਸੇ ਤਰ੍ਹਾਂ ਇਹਨੂੰ ਬੈਕ ਪੱਲੇ ਨੂੰ ਆਪਾਂ 12 ਜਾਂ 11.75 ਰੱਖ ਲਾਂਗੇ। ਲਓ ਜੀ, ਪੂਰੀ ਗੌਰ ਨਾਲ ਵੀਡੀਓ ਦੇਖ ਕੇ ਫਿਰ ਸ਼ਰਟ ਕੱਟਣੀ। ਕਿਸੇ ਭੈਣ ਨੇ ਕਈ ਵਾਰੀ ਸ਼ਰਟ ਕੱਟਣੀ ਪੈ ਜਾਂਦੀ ਆ, ਤਾਂ ਪੂਰੀ ਵੀਡੀਓ ਚੰਗੀ ਤਰ੍ਹਾਂ ਦੇਖ ਕੇ ਫਿਰ ਵੀ ਬਿਉਂਤ ਕੇ ਉਸ ਤੋਂ ਬਾਅਦ ਕੈਂਚੀ ਚੱਕਣੀ ਆ, ਹਨਾ। ਤਾਂ ਹੁਣ ਮੈਂ ਇਹਦੀਆਂ ਇੱਧਰੋਂ ਸਾਈਡ ਵਾਲੀਆਂ ਲਾਈਨਾਂ ਵੀ ਮਿਲਾ ਲੂੰਗਾ ਉਵੇਂ, ਉੱਪਰ ਨੀਚੇ ਕਰਕੇ ਦੇਖ ਲਿਆ ਕਰੋ, ਲਾਈਨਾਂ ਮਿਲ ਜਾਂਦੀਆਂ, ਕਿਉਂਕਿ ਆਪਾਂ ਇੱਥੋਂ ਪੀਸ ਕੱਟ ਕੇ ਲਈਆਂ, ਲਾਈਨਾਂ ਨਾ ਮਿਲਣਾ ਤਾਂ ਕੋਈ ਉਹੀ ਨਹੀਂ ਚੱਕਰ ਹੀ ਨਾ। ਦੇਖੋ ਮਿਲ ਗਈਆਂ ਨਾ, ਆਹ ਦੇਖੋ ਇਹਦੀਆਂ ਲਾਈਨਾਂ ਨਾ ਫਰਕ ਹੁੰਦਾ, ਆਹ ਚੀਜ਼ ਦਾ ਧਿਆਨ ਰੱਖਿਆ ਕਰੋ। ਇੱਥੇ ਮਿਲ ਗਈਆਂ ਇਹਦੀਆਂ ਲਾਈਨਾਂ, ਪਰ ਇੱਥੇ ਆਹ ਚੀਜ਼ ਆ ਗਈ, ਆਹ ਚੀਜ਼ ਲਾਜ਼ਮੀ ਧਿਆਨ ਰੱਖਣਾ। ਇੱਥੇ ਲਾਈਨਾਂ ਮਿਲ ਗਈਆਂ, ਇੱਥੇ ਇੰਨੀ ਵੱਧ ਗਈ। ਹੁਣ ਆਪਾਂ ਇਹਨੂੰ ਥੱਲੇ ਨੂੰ ਕਰਾਂਗੇ ਲਾਈਨਾਂ ਬਣਾਉਣ ਵਾਸਤੇ ਨਾ, ਇਹ ਆਹ ਲਓ, ਠੀਕ ਆ। ਆਹ ਚੀਜ਼ ਕਰਕੇ ਦੇਖ ਲਿਆ ਕਰੋ ਤੁਸੀਂ, ਕਦੇ ਮਾਰ ਨਹੀਂ ਖਾਓਗੇ, ਵੀ ਉੱਪਰ ਨੀਚੇ ਕਰਕੇ ਦੇਖ ਲਿਆ ਕਰੋ ਕਿ ਵੀ ਭੁਲੇਖਾ ਲੈਣਾ ਲਾਈਨਾਂ ਦਾ ਥੋੜ੍ਹਾ ਥੋੜ੍ਹਾ ਫਰਕ ਆ। ਹੁਣ ਇੱਥੇ ਬਿਲਕੁਲ ਸੈੱਟ ਆ ਗਈਆਂ ਆਪਣੀਆਂ। ਹੁਣ ਆਪਾਂ ਇੱਧਰੋਂ ਚੈੱਕ ਕਰਾਂਗੇ ਵੀ ਆਪਣਾ 2 ਇੰਚ ਤੋਂ ਵੱਧ ਤਾਂ ਨਹੀਂ ਕਿਤੇ। ਹਾਂ, ਇਹਨੂੰ ਚੰਗੀ ਤਰ੍ਹਾਂ ਫੀਤੇ ਨਾਲ ਮਿਣ ਕੇ ਦੇਖਣਾ, ਅੰਦਾਜ਼ਾ ਨਹੀਂ ਮਾਰਨਾ। 2 2 ਤੇ 2, ਥੋੜ੍ਹਾ ਜਿਹਾ ਵੱਧ ਇੱਥੋਂ ਆਪਾਂ ਇਹਨੂੰ ਤੁਹਾਡੇ ਕਿਨੂੰ ਖਿੱਚਾਂਗੇ ਇਹ ਇਸ ਤਰ੍ਹਾਂ। ਥੋੜ੍ਹੀ ਥੋੜ੍ਹੀ ਚੀਜ਼ ਨੂੰ ਵੀ ਨਾ ਚੈੱਕ ਕਰਿਆ ਕਰੋ, ਅਣਦੇਖੀ ਨਾ ਕਰਿਆ ਕਰੋ। ਆਹ ਲਓ, ਹੁਣ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ, ਇਹ ਤੋਂ ਬਾਅਦ ਸਾਰਾ ਚੰਗੀ ਤਰ੍ਹਾਂ ਚੈੱਕ ਕਰ ਲਈਏ। ਤੀਰਾ ਹੈਗਾ ਇਹਨਾਂ ਦਾ 9.5, ਅੱਧਾ ਪੂਰਾ ਤੀਰਾ 19 ਇੰਚ ਆ, 9.5 ਤੇ 10। ਆਪਾਂ ਇੱਥੇ ਲਾਵਾਂਗੇ ਨਿਸ਼ਾਨ 10 ਤੇ। ਇੱਥੋਂ ਬਾਹਲਾ ਕੱਪੜਾ ਨਹੀਂ ਛੱਡਣਾ ਇੱਥੇ ਨਾ, ਨਹੀਂ ਤਾਂ ਜ਼ਿਆਦਾ ਬੁਲਬੁਲੇ ਬਣਦੇ ਨੇ ਧੂਈ ਦੇ ਵਿੱਚ। ਆਹ ਚੀਜ਼ ਦੇ ਵਿੱਚ ਕੱਪੜਾ ਆਪਾਂ ਨੇ ਜ਼ਿਆਦਾ ਨਹੀਂ ਛੱਡਣਾ, ਲੋੜ ਮੁਤਾਬਕ ਹੀ ਛੱਡਿਆ ਕਰੋ, ਨਹੀਂ ਤਾਂ ਬਹੁਤ ਜ਼ਿਆਦਾ ਬੁਲਬੁਲੇ ਉਹ ਭੈੜੇ ਲੱਗਦੇ ਆ ਫਿਰ। ਲਓ ਜੀ, ਹੁਣ ਮੈਂ ਇੱਧਰੋਂ ਨਾਲ ਨਾਲ ਦੀ ਕੱਟ ਲੂੰਗਾ ਸਿੱਧਾ ਪੀਸ ਲਾ ਕੇ।
ਬਿਲਕੁਲ ਸਿੱਧਾ ਆਪਾਂ ਕੱਟ ਲਾਂਗੇ, ਠੀਕ ਆ। ਇਸੇ ਤਰ੍ਹਾਂ ਹੀ ਹੋਣਾ ਜੀ, ਆਹ ਨਿਸ਼ਾਨ ਦੇ ਨਾਲ ਦੀ। ਇਸੇ ਤਰ੍ਹਾਂ ਇੱਥੋਂ ਨੀਚੇ ਨੂੰ 1.5 ਇੰਚ ਬੈਕ ਪੱਲਾ ਆਪਣਾ, ਜਿੱਥੇ ਆਪਣਾ ਤੀਰਾ ਲੱਗੂਗਾ ਉਹ ਪਾਸਾ ਆ ਗਿਆ। ਇੱਥੇ ਆਪਾਂ ਇੱਕ ਟੱਕ ਲਾਵਾਂਗੇ। ਹੁਣ ਆਪਾਂ ਦੇਵਾਂਗੇ ਇਹਦੀ ਸ਼ੇਪ ਇੱਧਰੋਂ ਯੂ ਕੱਟ ਜਿੱਥੋਂ ਆਪਾਂ ਨੇ ਦੇਣਾ, ਆਹ ਚੀਜ਼ ਆ ਗਈ। ਇੱਕ ਵਾਰੀ ਪ੍ਰੈਸ ਮਾਰ ਲਈਏ ਚੰਗੀ ਤਰ੍ਹਾਂ ਇਹਤੇ। ਲਓ, ਇੱਕ ਵਾਰੀ ਪ੍ਰੈਸ ਵੀ ਗਰਮ ਲਾ ਲੈਣੇ, ਉਹਨੇ ਬਾਂਹ ਕੱਟਣ ਵੇਲੇ ਸੌਖਾ ਹੋ ਜਾਊਗਾ, ਕੱਪੜੇ ਥੋੜ੍ਹੇ ਬਲ ਜੇ ਆ। ਇੱਥੋਂ ਆਪਾਂ ਲਾਵਾਂਗੇ 1.5 ਪੌਣੇ 2 ਇੰਚ ਜਿਹੜੀ ਸ਼ੇਪ ਦੇਣੀ ਆਪਾਂ ਨੇ। ਇਹਦਾ ਅੱਧ ਕਰ ਲਿਆ ਕਰੋ, ਇਹਦਾ ਅੱਧ ਹੋ ਗਿਆ 11.5, 5.5, ਪੌਣੇ 6। ਇੱਥੋਂ ਆਪਾਂ ਇਹਦੀ ਐਂ ਧਿਆਨ ਦੇ ਨਾਲ ਸ਼ੇਪ ਦੇਣੀ ਆ ਪੂਰਾ, ਠੀਕ ਆ। ਜ਼ਿਆਦਾ ਵੀ ਨਹੀਂ ਦੇਣੀ, ਥੋੜ੍ਹੀ ਵੀ ਨਹੀਂ ਦੇਣੀ। ਐ ਨਿਸ਼ਾਨ ਲਾਉਣਾ ਕੋਈ ਚਾਕ ਨਾਲ, ਚਾਰੇ ਪੱਲੇ ਕੱਟਾਂਗੇ ਆਪਾਂ। ਇਹ ਇਸ ਤਰ੍ਹਾਂ ਕਈ ਵਾਰੀ ਧਿਆਨ ਰੱਖਣਾ, ਘਰੇ ਭੈਣਾਂ ਸ਼ਰਟ ਕੱਟਣ ਲੱਗਣ ਤਾਂ ਇੱਧਰਲੇ ਪਾਸੇ ਨੂੰ ਸ਼ੇਪ ਦੇ ਦਿਓ, ਉਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਪਹਿਲਾਂ ਬਿਉਂਤ ਕੇ ਚਾਰੇ ਲੜ ਤੁਹਾਡੇ ਪਾਸੇ ਹੋਣੇ ਐਂ ਖੁੱਲ੍ਹੇ ਵੀ ਚੈੱਕ ਕਰਕੇ ਹੁਣ ਆਪਾਂ ਬੈਕ ਪੱਲੇ ਨੂੰ ਥੋੜ੍ਹਾ ਜਿਹਾ ਚੱਕਣਾ ਇਹ ਇਸ ਤਰ੍ਹਾਂ, ਤਾਂ ਕਿ ਪਿੱਛੋਂ ਸ਼ਰਟ ਲਮਕੇ ਨਾ, ਠੀਕ ਆ। ਹੁਣ ਆਪਾਂ ਆਹ ਚੀਜ਼ ਪਹਿਲਾਂ ਵਾਲੀ ਸ਼ਰਟ ਨੂੰ ਥੋੜ੍ਹੀ ਇੱਥੋਂ ਚੱਕੀ ਸੀ ਨਾ, ਕਮਰ ਇਹਨਾਂ ਦੀ ਹੈਗੀ 41 ਇੰਚ, ਇੱਥੋਂ 41 ਦਾ ਮਾਰਜਨ ਰੱਖ ਕੇ, ਹਾਂ ਠੀਕ ਆ। ਬਾਕੀ ਆਪਾਂ ਇੱਥੋਂ ਇਹਨੂੰ ਸ਼ੇਪ ਦੇ ਦਾਂਗੇ ਉਵੇਂ। ਜੇ ਕਿਸੇ ਭਰਾ ਦਾ ਪੇਟ ਵਾਧਾ ਘਟਦਾ ਰਹਿੰਦਾ ਫਿਰ ਉਹਨਾਂ ਦੇ ਪਲੇਟਾਂ ਪਾ ਦਿਆ ਕਰੋ, ਬਾਅਦ 'ਚ ਖੁੱਲ੍ਹ ਜਾਂਦੀਆਂ ਹਨਾ ਜੇ ਭਾਰ ਵੱਧ ਜੇ ਤਾਂ। ਬੈਕ 'ਤੇ ਇੱਥੋਂ ਛੱਡ ਕੇ ਨਾ 14 13 ਇੰਚ, 13 ਇੰਚ ਦੀਆਂ ਪਲੇਟਾਂ ਬਹੁਤ ਹੁੰਦੀਆਂ, ਇੱਕ ਇੱਧਰ ਇੱਕ ਉੱਧਰ। ਮੂਹਰਲੇ ਫਰੰਟ ਤੇ ਨਹੀਂ ਪਾਉਣੀਆਂ, ਬੈਕ ਪੱਲੇ ਦੀ ਪਾਉਣੀਆਂ ਲੋੜ ਮੁਤਾਬਕ। ਉਹ ਆਪਣੀਆਂ ਇਹ ਸ਼ਰਟ ਦਾ ਅਗਲਾ ਪਿਛਲਾ ਪੱਲਾ ਕੱਟਿਆ ਗਿਆ। ਹੁਣ ਆਪਾਂ ਕੱਟਾਂਗੇ ਬਾਹਾਂ। ਤਾਂ ਛਾਤੀ ਇਸ ਭਰਾ ਦੀ ਹੈਗੀ 38 ਇੰਚ, ਤਾਂ ਮੋਢਾ ਬਣੂਗਾ 21 ਇੰਚ, ਬਣੂਗਾ ਐਂ ਵੀ 38 ਦਾ ਤਾਂ ਹੁੰਦਾ 19, 19 'ਚ 2 ਹੋ ਗਏ 21, 21 ਦੇ ਵਿੱਚ ਆਪਾਂ ਨੇ ਕੋਈ ਮਾਰਜਨ ਨਹੀਂ ਪਾਉਣਾ। ਉਸ ਤੋਂ ਬਾਅਦ ਸਲਾਈਆਂ ਦਾ ਸਾਰਾ ਉਹਦੇ ਵਿੱਚ ਹੀ ਪੂਰਾ ਹੋਊਗਾ, ਠੀਕ ਆ। ਇਹ ਗੱਲ ਧਿਆਨ ਰੱਖਣੀ ਆ, ਕੁੜਤੇ ਪਜਾਮੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੁੰਦਾ ਤੇ ਸ਼ਰਟ ਦੇ ਵਿੱਚ ਵੀ। ਛਾਤੀ ਦਾ ਅੱਧ ਕਰਕੇ ਉਹ 'ਚ 2 ਇੰਚ ਪਾ ਲਿਆ ਕਰੋ ਬਸ, ਮੋਢਾ ਬਿਲਕੁਲ ਤੁਹਾਡਾ ਸਹੀ ਨਿਕਲੂਗਾ। ਕੂਹਣੀ ਲਾਜ਼ਮੀ ਮਿਣਿਆ ਕਰੋ। ਆਹ ਲਓ, ਇੱਥੋਂ ਆਪਾਂ 21 ਮਿਣਾਂਗੇ ਨਾ, 10.5। ਲਓ ਜੀ, ਇੱਥੋਂ ਹੋ ਗਿਆ ਆਪਣਾ 10.5 ਪੂਰਾ। ਇੱਕ ਵਾਰੀ ਆਪਾਂ ਇਹਦੀ ਪ੍ਰੈਸ ਮਾਰ ਲਾਂਗੇ ਇੱਥੇ।
ਬਾਂਹ ਹੈਗੀ ਇਹਨਾਂ ਦੀ 5.75, ਆਪਾਂ ਲਾਵਾਂਗੇ ਨਿਸ਼ਾਨ 4.75 ਤੇ। ਇਹ ਚੀਜ਼ ਦਾ ਧਿਆਨ ਰੱਖਣਾ, ਇਹ ਕਫ ਦੇ ਸਣੇ ਤਿਆਰ ਆ ਬਾਂਹ। ਕਈ ਭੈਣਾਂ ਦੇ ਕਮੈਂਟ ਆਉਂਦਾ ਵੀ ਇਹ ਤੁਸੀਂ ਘੱਟ ਘੱਟ ਕਿਉਂ ਰੱਖਦੇ ਹੋ ਨਾ, ਤੇ ਇਹ ਕਫ ਦੇ ਸਣੇ ਆ ਬਾਂਹ। ਕੂਹਣੀ 14 ਆਪਾਂ ਲਾਵਾਂਗੇ 15 ਇੰਚ ਤੇ। ਕੂਹਣੀ ਲਾਜ਼ਮੀ ਮਿਣਿਆ ਕਰੋ। ਆਹ ਜਿਹੜੀ ਢਲਾਣ ਆ ਉਹ 4 ਇੰਚ ਦੀ ਰੱਖਣੀ ਆਪਾਂ। ਬਾਕੀ ਕਿਸੇ ਦੇ ਵੱਧ ਘੱਟ ਵੀ ਹੋ ਸਕਦੀ ਹੈ ਨਾ, ਜੇ ਕੋਈ ਬੰਦਾ ਪਤਲਾ ਉਹਨਾਂ ਦੇ ਘੱਟ ਆਊਗੀ। ਇਹ ਚੀਜ਼ਾਂ ਥੋੜ੍ਹਾ ਥੋੜ੍ਹਾ ਦਿਮਾਗ ਵਰਤ ਕੇ ਆਪਦੇ ਹਿਸਾਬ ਨਾਲ ਵੀ ਘਟਾ ਵਧਾ ਲਿਆ ਕਰੋ, ਹੈ ਨਾ। ਇਹ ਚੀਜ਼ਾਂ ਜ਼ਰੂਰੀ ਹੈਗੀਆਂ। ਚਲੋ ਇਸ ਤਰ੍ਹਾਂ ਫੱਟੀ ਨੂੰ ਪੂਰਾ ਕੰਮ ਲਿਆ ਕਰੋ ਤੂੰ, ਬਾਹਾਂ ਕੱਟਣ ਵੇਲੇ ਵੀ, ਪਜਾਮਾ ਕੱਟਣ ਵੇਲੇ ਵੀ, ਸਲਵਾਰ ਕੱਟਣ ਵੇਲੇ ਵੀ। ਤਾਂ ਆਹ ਦੋ ਫੱਟੀਆਂ ਜਿੰਨੀਆਂ ਭੈਣਾਂ ਕੋਲ ਹੈ ਨਹੀਂ, ਉਹ ਇਹਦਾ ਸਕਰੀਨਸ਼ਾਟ ਮਾਰ ਸਕਦੇ ਹੋ। ਠੀਕ ਆ, ਹੁਣ ਮੈਨੂੰ ਕੱਟਣ ਲੱਗਿਆ ਇੱਧਰੋਂ। ਇੱਥੋਂ ਜਦੋਂ ਆਪਾਂ ਕੈਂਚੀ ਥੋੜ੍ਹੀ ਇੱਧਰਲੇ ਪਾਸੇ ਨੂੰ ਕੱਟਣੀ ਬਾਹਰ ਨੂੰ, 1.5 ਸੂਤ। ਕੂਹਣੀ ਜ਼ਿਆਦਾ ਟਾਈਟ ਵੀ ਨਾ ਹੋਵੇ ਪੂਰੀ। ਜੇ ਨਾਪ ਨਹੀਂ ਲੈਣਾ ਆਉਂਦਾ, ਮੈਂ ਦੁਬਾਰੇ ਵੀਡੀਓ ਇੱਕ ਵਾਰੀ ਫਿਰ ਪਾ ਦੂੰ। ਲਓ ਜੀ, ਜਿਹੜੀਆਂ ਭੈਣਾਂ ਨੂੰ ਸਮਝ ਆਉਂਦੀ ਉਹ ਜ਼ਰੂਰ ਕਮੈਂਟ ਕਰਿਆ ਕਰੋ, ਜਿਹਨਾਂ ਨੂੰ ਨਹੀਂ ਆਉਂਦੀ ਉਹ ਵੀ ਕਰਿਆ ਕਰੋ, ਨਾ। ਫਿਰ ਮੈਨੂੰ ਪਤਾ ਲੱਗ ਜਾਂਦਾ ਵੀ ਇੱਥੇ ਇੱਥੇ ਹਜੇ ਆਪਾਂ ਨੂੰ ਹੋਰ ਕੰਮ ਕਰਨ ਦੀ ਲੋੜ ਆ। ਆਹ ਇੰਨਾ ਆਪਾਂ ਜਿੰਨੀ ਸਿਉਣ ਦੇ ਵਿੱਚ ਆਊਗਾ ਨਾ ਕੱਪੜਾ, ਉਹ ਛੱਡ ਦਿਆ ਕਰੋ। ਤੇ ਇੱਥੋਂ ਭਾਵੇਂ ਚਾਕ ਘਸਾ ਲਿਆ ਕਰੋ, ਭਾਵੇਂ ਪ੍ਰੈਸ ਨਾਲ ਕਰੀਜ਼ ਪਾ ਲਿਆ ਕਰੋ। ਫੱਟੀਆਂ 5.75 ਇੰਚ, ਦੋ ਲੜ ਚੱਕਾਂਗੇ ਆਪਾਂ ਫੱਟੀਆਂ ਕੱਟਣ ਵਾਸਤੇ। ਇਹ ਲਓ ਜੀ, ਦੋਨੇ ਮੂਹਰਲੇ ਪੱਲਿਆਂ ਤੇ ਛਾਂਟ ਪਊਗੀ ਤਾਂ ਕਿ ਫਰੰਟ ਬਿਲਕੁਲ ਸਾਫ਼ ਹੋ ਜੇ, ਵਲ ਨਾ ਪੈਣ। ਇਹ ਇੱਧਰਲੇ ਪਾਸੇ ਲਓ ਜੀ, ਇੱਥੇ ਟੱਕ, ਇੱਕ ਇੱਥੇ ਟੱਕ। ਤੀਰਾ ਹੈਗਾ ਇਹਨਾਂ ਦਾ 19 ਇੰਚ, ਆਪਾਂ ਲਾਵਾਂਗੇ 21 ਇੰਚ ਤੇ। ਟੋਟੇ ਨਹੀਂ ਕਰਨੇ ਕੱਪੜੇ ਦੇ, ਆਪਾਂ ਸਾਰਾ ਇਕੱਠਾ ਕੱਪੜਾ ਬਚਾਉਣਾ ਤਾਂ ਕਿ ਇਸੇ ਕੱਪੜੇ 'ਚ ਆਪਾਂ ਪੇਸਟਿੰਗ ਕਰਨੀ ਆ, ਜੇਬ ਕੱਢਣੀ ਆ ਤੇ ਬਾਹਾਂ ਦੀਆਂ ਫੱਟੀਆਂ ਪੇਸਟਿੰਗ ਕਰਨੀ ਆ ਇਸੇ ਕੱਪੜੇ 'ਚ, ਹਨਾ। ਪੂਰਾ ਸੰਜਮ ਦੇ ਨਾਲ ਵਰਤ ਕੇ ਫੇਰ ਕੱਪੜੇ ਨੂੰ ਕੱਟਣਾ ਆਪਾਂ। ਲਓ ਜੀ, ਇਸ ਤਰ੍ਹਾਂ ਮੋੜ ਲਿਆ ਮੈਨੂੰ 21 ਇੰਚ ਤੱਕ। ਤੀਰਾ 19 ਆ, 9.5 ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਨੂੰ ਕਰਾਂਗੇ ਇਸ ਤਰ੍ਹਾਂ 21। ਠੀਕ ਆ, ਹੁਣ ਦੁਬਾਰੇ ਫਿਰ ਇੱਕ ਵਾਰੀ ਪ੍ਰੈਸ ਦੇ ਨਾਲ ਸੈੱਟ ਕਰ ਲਾਂਗੇ। ਪ੍ਰੈਸ ਦੀ ਵਰਤੋਂ ਥੋੜ੍ਹੀ ਵੱਧ ਕਰਿਆ ਕਰੋ ਜੇ ਤੁਸੀਂ ਚਾਹੁੰਦੇ ਹੋ ਕੰਮ ਦੇ ਵਿੱਚ ਸਫਾਈ ਆਵੇ। ਬਣਾਉਣ ਵੇਲੇ ਵੀ ਇਸੇ ਤਰ੍ਹਾਂ ਹੀ ਤੇ ਕੱਟਣ ਵੇਲੇ ਵੀ, ਦੋਨੇ ਟਾਈਮ ਜ਼ਰੂਰੀ ਆ ਪ੍ਰੈਸ ਦਾ ਹੋਣਾ। ਲਓ ਜੀ, ਆਹ ਲਾਈਨ ਆ ਰਹੀ ਆ, ਆਪਾਂ ਇਹਦੇ ਉੱਪਰ ਉੱਪਰ ਕੱਟ ਲਾਂਗੇ।
ਇੱਥੋਂ ਆਪਣਾ ਤੀਰਾ ਹੈਗਾ 19, ਆਪਾਂ ਇੱਥੋਂ ਰੱਖਾਂਗੇ 20, ਸਾਈਡ ਤੋਂ 4 ਇੰਚ, ਇੱਥੋਂ 5 ਇੰਚ, ਕਾਲਰ 2.5 ਇੰਚ, ਨੀਚੇ ਨੂੰ ਕਿੰਨਾ 1.5 ਇੰਚ। ਹਾਂ ਠੀਕ ਆ। ਜੇ ਫਿਰ ਵੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਸੰਗਣਾ ਨਹੀਂਗਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਤੇ ਜਿਹੜੀਆਂ ਭੈਣਾਂ ਫੇਸਬੁੱਕ ਵਗੈਰਾ ਚਲਾਉਂਦੀਆਂ, ਉਹ WhatsApp 'ਤੇ ਜਾਂ ਆਪਣਾ YouTube ਤੋਂ ਲਿੰਕ ਜਾ ਕੇ WhatsApp 'ਤੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਵੀਡੀਓ ਅੱਗੇ ਅੱਗੇ ਜਾ ਸਕੇ, ਹੈ ਨਾ, ਹੋਰ ਭੈਣਾਂ ਦਾ ਵੀ ਫਾਇਦਾ ਹੋਵੇ। ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਜਦੋਂ ਕਿਸੇ ਵੀਡੀਓ ਨੂੰ ਆਪਾਂ ਲਾਈਕ ਕਰਦੇ ਹਾਂ, ਵੀਡੀਓ ਅੱਗੇ ਚਲੀ ਜਾਂਦੀ ਹੈ। ਠੀਕ ਆ। ਇਸ ਤਰ੍ਹਾਂ ਆਪਾਂ ਇਹਨੂੰ ਖੋਲ੍ਹ ਕੇ ਇੱਥੇ ਆਪਾਂ ਹੁਣ ਪਾਵਾਂਗੇ ਨੰਬਰ ਟੇਪ ਦੇ ਨਾਲ। ਕੱਪੜੇ ਦੇ ਉੱਪਰ ਆਪਾਂ ਨੇ ਪੈਨ ਵਗੈਰਾ ਨਹੀਂ ਚਲਾਉਣਾ, ਆਹ ਟੇਪ ਦੇ ਉੱਪਰ ਤੁਸੀਂ ਕੁਛ ਵੀ ਲਿਖ ਸਕਦੇ ਹੋ, ਹੈ ਨਾ। ਜਿਹੜੇ ਭਰਾ ਲੇਬਲ ਨਹੀਂ ਲਾਉਂਦੇ ਨਾ, ਇੱਥੇ ਲੇਬਲ ਜ਼ਰੂਰ ਲਾਇਆ ਕਰੋ ਆਪਦੇ ਨਾਂ ਦਾ ਛਪਵਾ ਕੇ, ਫਿਰ ਉਹਦੇ ਨਾਲ ਕੰਮ ਆਪਣਾ ਵਾਧਾ, ਗਰੋਥ ਹੁੰਦੀ ਆ। ਥੋੜ੍ਹਾ ਬਹੁਤਾ ਪੈਸਾ ਲਾਉਣਾ ਵੀ ਪੈਂਦਾ ਜੇ ਆਪਾਂ ਪੈਸਾ ਕਮਾਉਣਾ ਤਾਂ। ਆਹ ਲਓ 1550 ਡਾਇਰੀਆਂ ਵੀ ਛਪਵਾਓ, ਜਿਹੜੇ ਭਰਾ ਹਜੇ ਤੱਕ ਕੋਰੀਆਂ ਕਾਪੀਆਂ 'ਤੇ ਲਿਖਦੇ ਆ, ਡਾਇਰੀਆਂ ਲਾਜ਼ਮੀ ਹੋਣੀਆਂ ਜ਼ਰੂਰੀ ਆ, ਹੈ ਨਾ। ਇੱਕ ਪਰਚੀ ਗਾਹਕ ਨੂੰ ਦਿਆ ਕਰੋ, ਜਦੋਂ ਕੱਪੜੇ ਉਹ ਲੈਣ ਆਵੇ ਤਾਂ ਫਟਾਫਟ ਲੱਭ ਕੇ ਫੜਾ ਦਿੱਤੇ ਜਾਂਦੇ ਆ। ਲਓ ਜੀ, ਹੁਣ ਆਪਾਂ ਇਹਨੂੰ ਤੀਰਾ ਚੈੱਕ ਕਰ ਲਾਂਗੇ, ਬਿਲਕੁਲ ਆਪਣਾ ਸਹੀ ਆ। ਇਸ ਤਰ੍ਹਾਂ ਨੂੰ ਵਿਛਾ ਕੇ ਚੜ੍ਹਾ ਕਰਕੇ ਤੀਰੇ ਦਾ ਜਿੰਨਾ ਸਿਉਣ 'ਚ ਦਬਾਅ ਆਊਗਾ ਐਵੇਂ ਚੈੱਕ ਕਰ ਲਿਆ ਕਰੋ। ਹਾਂ ਇਹ ਹਾਂ ਠੀਕ ਆ, ਬਿਲਕੁਲ ਸਹੀ ਆ ਰਿਹਾ, ਚੈੱਕ ਕਰ ਲੈਣਾ। ਆ ਥੋੜ੍ਹਾ ਜਿਹਾ ਵਧੂਗਾ, ਆਪਾਂ ਇਹਨੂੰ ਹੁਣ ਕੱਟ ਦਿਆਂਗੇ। ਹੁਣ ਆਪਣਾ ਬਾਅਦ ਦੇ ਵਿੱਚ ਇਹ ਨਹੀਂ ਹੈ ਵੀ ਆਪਣੇ ਫਰੰਟ ਦੇ ਵਿੱਚ ਕੋਈ ਵਲ ਸ਼ਲ ਪਊਗਾ, ਬਿਲਕੁਲ ਸਾਫ਼ ਫਰੰਟ ਆਊਗਾ। ਲਓ ਜੀ, ਇੱਕ ਵਾਰੀ ਦੁਬਾਰਾ ਚੈੱਕ ਕਰ ਲਈਏ ਸਾਈਡ ਤੋਂ ਕਿੰਨਾ ਆਪਣਾ, ਇਹ 4 ਤੋਂ ਵਧਣਾ ਨਹੀਂ ਚਾਹੀਦਾ। ਤਾਂ ਇੱਧਰੋਂ ਆਪਣਾ ਚੱਕਣ ਵਾਲਾ ਮੇਰੇ ਖਿਆਲ ਰਹਿ ਗਿਆ ਸੀ 1.5 ਸੂਤ, ਆਪਾਂ ਇੱਥੋਂ ਚੱਕਣਾ ਗਾ। ਲਓ ਸ਼ਰਟ ਆਪਣੀ ਸਾਰੀ ਕੱਟੀ ਗਈ, ਇੱਥੇ ਆਪਾਂ ਲਿਖਾਂਗੇ ਫਿਟਿੰਗ ਪੁੱਠੇ ਪਾਸੇ। ਕਮਰ ਹੈਗੀ 41, ਹਿੱਪ ਹੈਗੀ 44। ਬਾਕੀ ਜੇ ਕਿਸੇ ਚੀਜ਼ ਦੀ ਨਾ ਸਮਝ ਆਈ, ਉਹ ਦੁਬਾਰੇ ਮੈਨੂੰ ਫੇਰ ਕਮੈਂਟ ਕਰ ਦਿਓ ਭੈਣਾਂ। ਜੇ ਕੋਈ ਭਰਾ ਵੀਡੀਓ ਦੇਖਦਾ ਤਾਂ ਭਰਾ ਵੀ ਕਮੈਂਟ ਕਰਿਆ ਕਰੋ। ਅੱਗੇ ਤੁਸੀਂ ਕਿਹੋ ਜਿਹੀ ਵੀਡੀਓ ਦੇਖਣੀ ਚਾਹੁੰਦੇ, ਕਿਸ ਟੌਪਿਕ ਤੇ ਵੀਡੀਓ ਦੇਖਣੀ ਚਾਹੁੰਦੇ, ਉਹ ਵੀ ਮੈਨੂੰ ਕਮੈਂਟ ਕਰਿਓ, ਠੀਕ ਆ। ਵੀਡੀਓ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰਿਆ ਕਰੋ ਤਾਂ ਕਿ ਆਪਣਾ ਪਰਿਵਾਰ ਜਿਹੜਾ ਉਹ ਵੱਡਾ ਹੋ ਸਕੇ, ਹੋਰ ਭੈਣਾਂ ਦਾ ਵੀ ਫਾਇਦਾ ਹੋਵੇ। ਜਿਹੜੀਆਂ ਭੈਣਾਂ ਸਿੱਖ ਕੇ ਮਾੜਾ ਮੋਟਾ ਫਾਇਦਾ ਹੁੰਦਾ ਹਨਾ, ਉਹ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਅੱਗੇ ਨੂੰ ਸਾਡਾ ਹੱਥ ਫਰਕ ਪੈ ਰਿਹਾ ਜਾਂ ਸਾਨੂੰ ਆਹ ਚੀਜ਼ਾਂ ਦੀ ਹਜੇ ਨਹੀਂ ਸਮਝ ਆਈ, ਹਨਾ। ਤੇ ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਵਿੱਚ, ਦਿਓ ਇਜਾਜ਼ਤ, ਧੰਨਵਾਦ।